ਤਨ ਪਰਦੇ ਖਾਲੇ ਸੱਜਿਆ ਥੇ ਇਹ ਸੱਚ ਨਹੀਂ ਬੋਲੇ ਇਹ ਸੱਚ ਹੀ ਸੱਚ ਬੋਲਨੇ ਉਹ ਕਿਹਾ ਲੇ ਤੇਰਾ ਕੋਈ ਗੱਲ ਪਿਆ ਮੈਨੂੰ ਨਹੀਂ ਪਤਾ ਤਾ ਅੱਜ ਭਾਗ ਖੋਲੇਗਾ ਪਰ ਐਸੀ ਕੋਈ ਗੱਲ ਨਹੀਂ ਸੀ ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ ਵਿਰੋਧ ਨਹੀਂ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਵੈਸਾ ਹੋ ਸਫਾ ਵਿਛਾਏ ਪਿਆਰ ਦੀ ਸਫਾ ਵਿਛਾਉਣ ਵਾਸਤੇ ਇਕਤਰਤਾ ਦੇ ਨਾਲ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ ਹਾਂ ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ 메ਨ ਗੇਟ ਤੇ ਅਸੀਂ ਝਗੜਾ ਕਰਨੇ ਆ ਲੜਾਈਆਂ ਕਰਨੇ ਆ ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ ਰੋਹ ਵਿਚਾਰ ਆਪਣੇ ਕਰੀਬੀ ਸਿੱਖਾਂ ਨੂੰ ਕੋਲ ਛੱਡ ਕੇ ਤੇ ਸੱਚੇ ਸਤਗੁਰਾਂ ਨੇ ਚਿੱਠੀਆਂ ਲਖਵਾਈਆਂ ਚਿੱਠੀਆਂ ਲਖਵਾ ਕੇ ਦਾਤਾ ਜੀ ਕਹਿਣ ਲੱਗੇ ਜਾਓ ਭਾਰਤ ਪਰਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹਿ ਰਹੇ ਨੇ ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ ਚਿੱਠੀਆਂ ਪੜ੍ਹਾਓ ਤੇ ਜ਼ੁਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ ਇਸ 1 2 2000 ਕਰਦੀ ਬਾਤ ਕਰ ਇਹ ਦੱਸੋ ਜੋ ਕੁਝ ਹੋਇਆ ਇਥੇ ਤੈਨੂੰ ਪੜ ਦੇਖਣ ਨੂੰ ਸੱਜਿਆ ਤੇ ਤੈਨੂੰ ਪੜ ਦੇਖਣ ਨੂੰ ਸੱਜਿਆ ਕਿ ਕਦਾਂ ਕਿ ਤੈਨੂੰ ਪੜ ਦੇਖਣ ਨੂੰ ਸੱਜਿਆ ਤੇ ਇਹ ਇਤਿਹਾਸ ਨਹੀਂ ਬੋਲਿਆ ਇਹ ਖੱਤ ਹੀ ਖੱਤ ਹੀ ਸਾਥ ਬੋਲਦੇ ਇਹ ਪਕਾ ਦੇ ਤਾਰਾ ਕੋਈ ਗੱਲ ਹੋਇਆ ਇਹ ਖਤ ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਤੁਹਾਨੂੰ ਇਹ ਇੱਕ ਗੋਲਡਾ ਨਾ ਲਿਆ ਇੱਕ ਗੋਲਡਾ ਤੁਹਾਡਾ ਨਾਮ ਲਿਆ ਕੋਈ ਤੁਹਾਡੇ ਗਿਆ ਕੁਝ ਨਹੀਂ ਬੋਲਣੇ ਤੂੰ ਗੀਜਣਾ ਕਰ ਤੈਨੂੰ ਕਰਨ ਨਹੀਂ ਆਉਂਦੇ ਇਹ ਤਾਂ ਹੈ ਵੀ ਨਹੀਂ ਆਪਾਂ ਤੁਹਾਨੂੰ ਕਿਉਂ ਕਿਹਾ ਨਹੀਂ ਇੱਕ ਮਿੰਟ ਦਰਬਾਰ ਦਰਬਾਰ ਸਾਹਿਬ ਜਿਹੜੀ ਮੇਰੀ ਗੱਲ ਸੁਣੋ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੀ ਬਾਪੂ ਜੀ ਦਰਬਾਰ ਸਾਹਿਬ ਤੋਂ ਚਲੋ ਕਿਰਪਾਨਾ ਚਲਦੀ ਹੈ ਤੁਸੀਂ ਦੇਖਿਆ ਹੈ ਨਹੀਂ ਹੈ

ਕੱਲੋ ਚਲੋ ਬਬੋ ਬੈਠੋ ਸੱਚ ਸੱਚ ਬੋਲਣ ਤੇ ਤੁਹਾਨੂੰ ਡੱਕ ਨਹੀਂ ਆਉਂਦਾ ਮੇਰੇ ਸ਼ਹਿਨशाह ਪਿਤਾ ਜੀ ਨੇ ਚਿੱਠੀਆਂ ਲਿਖੀਆਂ ਇਹ ਸੱਚ ਬੋਲਣ ਵਾਲਾ ਘਰ ਹੈ ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ ਮੈਂ ਇਹ ਬੇਨਤੀ ਕਰਾਂਗਾ ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਕੇ ਤੁਸੀਂ ਲੜੇ ਹੋ ਝਗੜੇ ਹੋ ਮੈਨੂੰ ਨਹੀਂ ਪਤਾ ਆਪਾਂ ਸਿੱਧੀ ਸਾਫ਼ ਗੱਲ ਕਰਾਂਗੇ ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ ਵੀਡੀਓ ਵੇਖੀਆਂ ਹੋਣਗੀਆਂ ਅੱਜ ਵੀ ਤੁਸੀਂ ਵੇਖ ਸਕਦੇ ਹੋ ਠੀਕ ਹੈ ਸੱਚ ਸੱਚ ਬੋਲਣ ਤੋਂ ਨਾ ਡਕੋ ਇਹ ਮੇਰੀ ਬੇਨਤੀ ਹੈ ਮੇਰੇ ਸ਼ੈਨਸ਼ਾ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜਾਈ ਕਰਕੇ ਆ ਜਾਓ ਇੱਕ ਦੂਜੇ ਦੇ ਨਾਲ ਝਗੜਾ ਕਰੋ ਇੱਕ ਦੂਜੇ ਦੀਆਂ ਲੱਤਾਂ ਖਿੱਚੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ ਸਤਿਗੁਰੂ ਜੀ ਨੇ ਕਿਹਾ ਜੇ ਤੂੰ ਫੜਨੀ ਹੈ ਤੇ ਕਿਸੇ ਦੀ ਬਾਹ ਫੜੋ ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਹ ਫੜੋ ਮੰਜ਼ਲ ਤੇ ਲੈ ਜਾਓ ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨਹੀਂ ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ ਤੇ ਸੱਚ ਸਾਚ ਨਾ ਛਪ ਸਾਚ ਨਾ ਛਪੇ ਜੇ ਕੋ ਰੱਖੇ ਛਪਾਏ ਗੁਰੂ ਦੀ ਬਾਣੀ ਕਹਿੰਦੀ ਮੈਂ ਨਹੀਂ ਕਹਿੰਦਾ ਜੇ ਕੋਈ ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ